ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰਿਓ, ਆਓ ਮਹਾਂਪੁਰਖਾਂ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਸੰਤ ਬਾਬਾ ਹਜਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਇੱਕ ਦਿਨ ਅਚਲ ਸਾਹਿਬ ਵਿਖੇ ਸੰਗਤਾਂ ਨੂੰ ਆਪਣੇ ਪਿਆਰ ਤੇ ਦੀਦਾਰ ਨਾਲ ਨਿਹਾਲ ਕਰ ਰਹੇ ਸਨ। ਆਪ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਨ ਲੱਗ ਪਏ। ਇਸ਼ਨਾਨ ਕਰਕੇ ਜਦੋਂ ਬਾਹਰ ਨਿਕਲੇ ਤਾਂ ਇੱਕਦਮ ਇੱਕਦਮ ਬਚਨ ਕਰਨ ਲੱਗ ਪਏ, ਹਰਨਾਮ ਸਿੰਘ ਚੰਗਾ ਸੀ, ਪਿੰਡ ਸਾਧਾਂ ਦਾ ਬਣਾ ਦਿੱਤਾ। ਸੰਤ ਹਰਨਾਮ ਸਿੰਘ ਜੀ ਜੋ ਨੌਸ਼ਹਿਰੇ ਵਾਲੇ ਨੀਲੇ ਸੰਪਰਦਾ ਵਾਲੇ, ਜਿਹੜੇ ਲੱਕ ਦੇ ਨਾਲ ਨੀਲਾ ਪਰਨਾ ਅਤੇ ਸਿਰ ਤੇ ਵੀ ਨੀਲਾ ਪਰਨਾ ਬੰਨ੍ਹਦੇ ਹਨ। ਦੋਹਾਂ ਸੰਤਾਂ ਦਾ ਆਪਸ ਦੇ ਵਿੱਚ ਬੜਾ ਪ੍ਰੇਮ ਤੇ ਸਤਿਕਾਰ ਸੀ। ਦੋਵੇਂ ਬਾਬਾ ਹਜਾਰਾ ਸਿੰਘ ਜੀ ਅਤੇ ਸੰਤ ਹਰਨਾਮ ਸਿੰਘ ਜੀ ਦੋਵੇਂ ਸਾਧ ਇੱਕ ਦੂਜੇ ਦੇ ਨਾਲ ਬਹੁਤ ਪਿਆਰ ਕਰਦੇ ਸਨ। ਸੋ ਬਾਬਾ ਹਜਾਰਾ ਸਿੰਘ ਜੀ ਸੰਤ ਹਰਨਾਮ ਸਿੰਘ ਜੀ ਬਾਰੇ ਬਚਨ ਕਰ ਰਹੇ ਸਨ ਕਿ ਉਹਨਾਂ ਨੇ ਅੱਜ ਚਲੇ ਜਾਣਾ ਹੈ, ਅੱਜ ਦੇਹ ਛੱਡ ਚੱਲਿਆ ਤੇ ਅਜੇ ਉਸ ਦੀ ਬਹੁਤ ਲੋੜ ਹੈ, ਹੁਣੇ ਹੀ ਨੌਸ਼ਹਿਰੇ ਚੱਲਣਾ ਹੈ। ਅਚਲ ਸਾਹਿਬ ਤੋਂ ਬਾਬਾ ਜੀ ਉਸੇ ਵੇਲੇ ਹੀ ਆਪਣੇ ਸੇਵਕਾਂ ਨੂੰ ਨਾਲ ਲੈ ਕੇ ਚਾਲੇ ਪਾ ਦਿੱਤੇ। ਹਵਾ ਵਿੱਚ ਸਾਈਕਲ ਉੱਡਦੇ ਹੋਏ ਨੌਸ਼ਹਿਰੇ ਆ ਪਹੁੰਚੇ। ਆਪ ਨੇ ਦੇਖਿਆ ਕਿ ਮਹਾਰਾਜ ਹਰਨਾਮ ਸਿੰਘ ਜੀ ਲੇਟੇ ਹੋਏ ਸਨ ਤੇ ਡਾਕਟਰ ਕੋਲ ਹੈ। ਡਾਕਟਰ ਨੇ ਦੱਸਿਆ ਕਿ ਮਹਾਰਾਜ ਜੀ ਕੁਝ ਦਿਨਾਂ ਤੋਂ ਬਿਮਾਰ ਹਨ ਤੇ ਹੁਣ ਸਰੀਰ ਕੋਈ ਹਰਕਤ ਨਹੀਂ ਕਰ ਰਿਹਾ, ਕੋਈ ਹੋਸ਼ ਨਹੀਂ ਤੇ ਦਵਾਈ ਵੀ ਕੋਈ ਅਸਰ ਨਹੀਂ ਕਰ ਰਹੀ। ਤੇ ਬਾਬਾ ਹਜਾਰਾ ਸਿੰਘ ਜੀ ਸੰਤ ਹਰਨਾਮ ਸਿੰਘ ਜੀ ਦੇ ਕੋਲ ਜਾ ਕੇ ਉਹਨਾਂ ਦੇ ਮੰਜੇ ਦੇ ਦੁਆਲੇ ਗੇੜਾ ਲਾਉਣ ਲੱਗ ਪਏ ਅਤੇ ਬਚਨ ਕਰਨ ਲੱਗੇ, ਤਾਇਆ ਉੱਠ ਕੇ ਬੈਠ। ਤੇ ਸੰਤ ਹਰਨਾਮ ਸਿੰਘ ਜੀ ਨਹੀਂ ਉੱਠੇ। ਫਿਰ ਦੂਜਾ ਗੇੜਾ ਲਾਇਆ ਤੇ ਕਿਹਾ, ਤਾਇਆ ਉੱਠ ਕੇ ਬਹਿ।
ਤੇ ਮਹਾਰਾਜ ਜੀ ਸੰਤ ਹਰਨਾਮ ਸਿੰਘ ਜੀ ਉੱਠ ਕੇ ਬੈਠ ਗਏ। ਤੇ ਸੰਤ ਹਰਨਾਮ ਸਿੰਘ ਜੀ ਨੌਸ਼ਹਿਰੇ ਵਾਲੇ ਜਦੋਂ ਉੱਠ ਕੇ ਬੈਠੇ ਤਾਂ ਬਾਬਾ ਹਜਾਰਾ ਸਿੰਘ ਜੀ ਨੂੰ ਕਹਿਣ ਲੱਗੇ, ਰੱਬਾ ਬਹਿ ਕੇ ਦੀਦਾਰ ਦੇ ਤੇ ਮੈਨੂੰ ਦਰਗਾਹ ਚੋਂ ਕਿਉਂ ਮੋੜ ਲਿਆਂਦਾ ਈ? ਬਾਬਾ ਜੀ ਕਹਿਣ ਲੱਗੇ, ਤੂੰ ਬੜੇ ਕੰਮ ਕੀਤੇ ਹਨ, ਸ਼ਬਦ ਅਭਿਲਾਸ਼ੀ ਵੀ ਹੈ, ਗੁਰਦੁਆਰੇ ਵੀ ਬਣਾਏ ਹਨ, ਅਜੇ ਹੋਰ ਬੜੇ ਕੰਮ ਕਰਨੇ ਹਨ, ਅਜੇ ਬੜਾ ਚਿਰ ਰਹੇਗਾ ਤੇ ਅਸੀਂ ਚੱਲੇ ਹਾਂ, ਬਸ ਤੇਰੇ ਕੰਮ ਹੀ ਆਏ ਹਾਂ। ਸੋ ਇਸ ਤੋਂ ਬਾਅਦ ਬਾਬਾ ਜੀ ਘੁੰਮਣੀ ਡੇਰੇ ਆ ਗਏ। ਕੁਝ ਦਿਨ ਬਾਅਦ ਨੌਸ਼ਹਿਰੇ ਵਾਲੇ ਸੰਤ ਆਪਣੇ ਸੰਗੀਆਂ ਨੂੰ ਨਾਲ ਲੈ ਕੇ ਕਾਰ ਤੇ ਘੁੰਮਣੀ ਡੇਰੇ ਆਏ, ਦਰਸ਼ਨ ਦੀਦਾਰ ਹੋਏ। ਸੰਤ ਬਾਬਾ ਹਜਾਰਾ ਸਿੰਘ ਜੀ ਨੇ ਕਿਹਾ ਕਿ ਇਹਨਾਂ ਨੂੰ ਲੱਸੀ ਛਕਾਓ। ਇੱਕ ਸੇਵਕ ਅੱਗੇ ਹੋ ਕੇ ਲੱਸੀ ਲੈ ਕੇ ਗਿਆ। ਨੌਸ਼ਹਿਰੇ ਵਾਲੇ ਮਹਾਂਪੁਰਖਾਂ ਨੇ ਵੀ ਲੱਸੀ ਛਕੀ ਤੇ ਆਪਣੇ ਸੰਗੀਆਂ ਨੂੰ ਵੀ ਛਕਾਈ ਤੇ ਬਚਨ ਕੀਤਾ, ਇਹ ਸਾਡਾ ਆਗੂ ਹੈ, ਇਹ ਟੁੱਟੀ ਗੰਢ ਦਿੰਦਾ ਹੈ, ਇਹਦੀ ਪਰਮਾਤਮਾ ਨਾਲ ਸਿੱਧੀ ਗੱਲ ਹੈ। ਆਪ ਦਾ ਪਰਸਪਰ ਪਿਆਰ ਇੰਨਾ ਸੀ ਕਿ ਜਦੋਂ ਨੌਸ਼ਹਿਰੇ ਵਾਲੇ ਮਹਾਰਾਜ ਜੀ ਨੇ ਹੋਲੇ ਅਤੇ ਮੱਸਿਆ ਦਾ ਜੋੜ ਮੇਲਾ ਰਚਾਉਣ ਦਾ ਵਿਚਾਰ ਕੀਤਾ ਤਾਂ ਆਪ ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਤੇ ਬਾਬਾ ਜੀ ਕਹਿਣ ਲੱਗੇ, ਜਦੋਂ ਤੱਕ ਤੇਰੀ ਦੇਹ ਹੈ ਉਦੋਂ ਤੱਕ ਤੇਰੇ ਕੋਲ ਨੌਸ਼ਹਿਰੇ ਹਰ ਮੱਸਿਆ ਤੇ ਹੋਲੇ ਤੇ ਆਇਆ ਕਰਾਂਗੇ। ਇੰਝ ਹੀ ਹੋਇਆ। ਜਿੰਨਾ ਚਿਰ ਮਹਾਰਾਜ ਹਰਨਾਮ ਸਿੰਘ ਜੀ ਦੇਹ ਵਿੱਚ ਰਹੇ, ਓਨਾ ਚਿਰ ਬਾਬਾ ਜੀ ਨੌਸ਼ਹਿਰੇ ਜਾਂਦੇ ਰਹੇ। ਤੇ ਜਦੋਂ ਮਹਾਂਪੁਰਖ ਬਾਬਾ ਹਰਨਾਮ ਸਿੰਘ ਜੀ ਦੇਹ ਛੱਡ ਗਏ ਤਾਂ ਉਸ ਤੋਂ ਬਾਅਦ ਬਾਬਾ ਜੀ ਕਦੇ ਵੀ ਨੌਸ਼ਹਿਰੇ ਨਹੀਂ ਗਏ। ਸੋ ਕਹਿਣ ਤੋਂ ਭਾਵ ਸੰਤਾਂ ਦਾ ਸੰਤ ਦਰਗਾਹ ਦੇ ਵਿੱਚੋਂ ਵੀ ਆਪਣੇ ਪਿਆਰਿਆਂ ਨੂੰ ਮੋੜ ਲਿਆਉਂਦੇ ਹਨ, ਕਿਉਂਕਿ ਜਿਹੜੇ ਵੀ ਉਸ ਪ੍ਰਭੂ ਪਿਤਾ ਪਰਮਾਤਮਾ ਅਕਾਲ ਪੁਰਖ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਨ, ਉਹ ਪ੍ਰਭੂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਹਨ। ਉਹਨਾਂ ਦੀ ਪਰਮਾਤਮਾ ਦੇ ਨਾਲ ਇੱਕ ਗੱਲ ਹੋ ਜਾਂਦੀ ਹੈ। ਸੋ ਮਹਾਂਪੁਰਖ ਜਿੰਨੇ ਵੀ ਸੰਸਾਰ 'ਤੇ ਆਉਂਦੇ ਹਨ, ਸੋ ਆਪਣੇ ਪਿਆਰਿਆਂ ਨੂੰ ਵਿਘਨਾਂ ਤੋਂ ਰੱਖਦੇ ਹਨ, ਜਿਹੜੇ ਸ਼ਰਧਾ ਰੱਖ ਕੇ ਉਹਨਾਂ ਦੇ ਦਰਸ਼ਨ ਕਰਦੇ ਹਨ, ਗੁਰਬਾਣੀ ਪੜ੍ਹਦੇ ਹਨ, ਉਹਨਾਂ ਦੇ ਬਚਨਾਂ 'ਤੇ ਚੱਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।